ਕਿਹਦਾ ਪੁਤਲਾ ਫੂਕਿਆ, ਕਿਉਂ ਫੂਕਿਆ ਜਾ ਰਿਹਾ ਹੈ?
ਦੇਖੋ, ਅੱਜ ਜੇਡੀ ਵੈਂਸ ਤੇ ਪ੍ਰਧਾਨ ਮੰਤਰੀ ਜੀ ਦਾ ਗੋਲਡਨ ਗੇਟ ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ। ਉਹਦੀ ਵਜ੍ਹਾ ਹੈਗੀ ਆ ਵੀ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਭਾਰਤ ਸਰਕਾਰ ਕਰਨ ਜਾ ਰਹੀ ਆ ਆਉਣ ਵਾਲੇ ਸਮੇਂ ਵਿੱਚ, ਜਿਹੜੀ ਜੇਡੀ ਵੈਂਸ ਨੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕੀਤੀ ਹੈਗੀ ਆ, ਉਹਦੇ ਵਿੱਚ ਦੁਵੱਲੇ ਵਪਾਰ ਦੀ ਗੱਲ ਨਿਕਲ ਕੇ ਆਈ ਆ। ਕਿਹਾ ਜਾਂਦਾ ਵੀ ਜਿਹੜਾ 42 ਮਿਲੀਅਨ ਡਾਲਰ ਦਾ ਆਯਾਤ ਅਮਰੀਕਾ ਤੋਂ ਭਾਰਤ ਵਿੱਚ ਹੋ ਰਿਹਾ, ਉਹਦੇ ਤੇ ਭਾਰਤ ਸਰਕਾਰ ਉਹਦੇ ਅੱਧੇ ਵਪਾਰ ਤੇ ਜਿਹੜਾ ਆਪਣੀ ਡਿਊਟੀ ਆਈ ਉਹ ਘੱਟ ਕਰ ਰਹੀ ਆ। ਜੇ ਉਹਦੇ ਵਿੱਚ ਖੇਤੀ ਸੈਕਟਰ ਆ ਗਿਆ, ਡੇਅਰੀ ਆ ਗਿਆ, ਪੋਲਟਰੀ ਆ ਗਿਆ, ਤੇ ਕਿਸਾਨਾਂ ਦੀ ਬਰਬਾਦੀ ਹੋ ਜੂ, ਕਿਉਂਕਿ ਭਾਰਤ ਸਰਕਾਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉਹ ਤੇ ਡਿਊਟੀ ਲਾਉਂਦੀ ਹੈਗੀ ਆ ਵੀ ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਆ ਤੇ ਸਾਡੇ ਜਿੰਨੇ ਮੁੱਲ ਵਿੱਚ ਸਾਡੀਆਂ ਇੱਥੇ ਜਿੰਸਾਂ ਵਿਕਦੀਆਂ ਨੇ ਉਹ ਘੱਟ ਰੇਟ ਤੇ ਨਾ ਵਿਕਣ। ਇਸ ਕਰਕੇ ਅਸੀਂ ਮੋਦੀ ਜੀ ਨੂੰ, ਜੇਪੀ ਨੱਡਾ ਜੀ ਨੂੰ, ਇਹ ਤੋਂ ਅਗਾਂਹ ਜਿੰਨੇ ਦੇਸ਼ ਦੇ ਐਮਪੀ ਉਹਨਾਂ ਨੂੰ ਇਹ ਅਪੀਲ ਕਰਦੇ ਆ ਵੀ ਇਹ ਸਮਝੌਤੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ। ਕਿਉਂ ਬਾਹਰ ਆਉਣਾ ਚਾਹੀਦਾ? ਇਹ ਸਮਝੌਤਾ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਆਮ ਵਪਾਰ ਵਾਸਤੇ ਉਹਦੇ ਹਿੱਤ ਵਿੱਚ ਨਹੀਂ ਹੈਗਾ। ਅਮਰੀਕਾ ਕੋਲੋਂ ਸਿੱਖਣਾ ਚਾਹੀਦਾ। ਜੇ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਕਿ ਅਸੀਂ ਆਪਣੇ ਦੇਸ਼ ਦੇ ਹਿੱਤ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ, ਤੇ ਫਿਰ ਭਾਰਤ ਨੂੰ ਵੀ ਆਪਣੇ ਦੇਸ਼ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ। ਇਹੋ ਜਿਹੀ ਸਾਡੀ ਗੱਲ ਆ। ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਆਲ ਇੰਡੀਆ ਲੈਵਲ ਤੇ ਅੱਜ ਦੀ ਕਾਲ ਲਾਗੂ ਕਰ ਰਿਹਾ ਤੇ ਕੱਲ੍ਹ ਵੀ ਪੂਰੇ ਦੇਸ਼ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਣਗੇ।
ਮਨਸ਼ਾ ਕੀ ਲੱਗ ਰਹੀ ਹੈ ਜੀ ਕੇਂਦਰ ਸਰਕਾਰ ਦੀ ਜਾਂ ਇਹਨਾਂ ਦੀ ਗੱਲ ਕੀਤੀ ਜਾਵੇ?
ਹਾਂ, ਦੇਖੋ, ਕੇਂਦਰ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਹੇਠ ਜਿਹੜਾ 1991-92 ਚ ਇਹਨਾਂ ਨੀਤੀਆਂ ਨੇ, ਉਹਦੇ ਦਬਾਅ ਹੇਠ ਇਹ ਸਾਰੀਆਂ ਸਾਡੇ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਰੇਹੜੀ ਫੜ੍ਹੀ ਵਾਲਿਆਂ ਦੇ ਵਿਰੋਧ ਵਿੱਚ ਸਮਝੌਤੇ ਕਰ ਰਹੀ ਆ। ਤੁਸੀਂ ਮਸਲਨ ਤੁਸੀਂ ਸ਼ਹਿਰੀਆਂ ਨੂੰ ਦੇਖੋ, ਆਨਲਾਈਨ ਵਪਾਰ ਵੀ ਇਹਨਾਂ ਦਾ ਸਮਝੌਤਾ ਵਾ। ਅੱਜ ਛੋਟਾ ਦੁਕਾਨਦਾਰ ਉੱਜੜ ਰਿਹਾ ਹੈਗਾ। ਇਸ ਕਰਕੇ ਅਸੀਂ ਕਹਿੰਦੇ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਔਰ ਇਸ ਸਮਝੌਤਾ ਤੋਂ ਬਾਹਰ ਆਉਣਾ ਚਾਹੀਦਾ।
ਪਰ ਇਹ ਕਿਸਾਨ ਹੀ ਸੜਕਾਂ ਤੇ ਆ ਰਹੇ, ਦੁਕਾਨਦਾਰ ਜਾਂ ਕੋਈ ਹੋਰ ਵਪਾਰੀ ਕਿਉਂ ਨਹੀਂ ਸੜਕਾਂ ਤੇ ਆ ਰਿਹਾ? ਇਹ ਸਭ ਇਹ ਸਵਾਲ ਹੈ।
ਨਹੀਂ, ਦੇਖੋ, ਜਿਹੜਾ ਵੱਧ ਪੀੜਤ ਤਬਕਾ ਹੁੰਦਾ ਵਾ, ਉਹ ਸੜਕਾਂ ਤੇ ਆਉਂਦਾ ਹੁੰਦਾ। ਤੁਸੀਂ ਕਿਸੇ ਦੁਕਾਨਦਾਰ ਨੂੰ ਜਾ ਕੇ ਅੱਜ ਪੁੱਛ ਲਓ ਵੀ ਤੁਹਾਡੇ ਵਪਾਰ ਤੇ ਕੀ ਪ੍ਰਭਾਵ ਆ, ਉਹ ਸਾਡੀ ਗੱਲ ਤਾਂ ਮੰਨਦੇ ਆ ਵੀ ਗੱਲ ਤਾਂ ਠੀਕ ਆ, ਔਰ ਵਪਾਰ ਮੰਡਲ ਅੱਗੇ ਇਸ ਗੱਲ ਲਈ ਅੱਗੇ ਆਵੇ ਜਾਂ ਲੋਕਾਂ ਨੂੰ ਜਾਗਰਤ ਕਰ ਦੇਵੇ। ਕਿਸਾਨ ਜ਼ਿਆਦਾ ਪੀੜਤ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਅਵੇਅਰ ਕਰਕੇ ਕਿਸਾਨਾਂ ਨੂੰ ਸੜਕਾਂ ਤੇ ਲਿਆਉਂਦੀਆਂ। ਵਪਾਰੀ ਸੜਕ ਤੇ ਨਹੀਂ ਆ ਰਿਹਾ, ਉਹਦੀ ਆਉਣ ਵਾਲੇ ਸਮੇਂ 'ਚ ਉਹਨੂੰ ਮਾਰ ਪੈਣੀ ਆ, ਤੁਸੀਂ ਦੇਖ ਲਿਓ ਇਹ ਦੁਕਾਨਦਾਰੀ।
ਅਪੀਲ ਕਰਨਾ ਚਾਹੋਗੇ ਭਾਰਤ ਦੇ ਲੋਕਾਂ ਨੂੰ?
ਹਾਂ, ਅਸੀਂ ਤਾਂ ਚਾਹਾਂਗੇ ਵੀ ਸਾਰਿਆਂ ਨੂੰ।
ਮੈਂ ਗੁਰਬਚਨ ਸਿੰਘ ਚੱਬਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸੂਬਾ ਦਫ਼ਤਰ ਸਕੱਤਰ ਜੀ।
ਚੱਬਾ ਸਾਹਿਬ, ਅੱਜ ਕੀ ਕੀਤਾ ਜਾ ਰਿਹਾ ਗੋਲਡਨ ਗੇਟ ਦੇ ਉੱਪਰ ਤੇ ਕਿਉਂ ਕੀਤਾ ਜਾ ਰਿਹਾ, ਕਾਰਨ ਕੀ ਮਸਲਾ?
ਅੱਜ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੇ ਖੜੇ ਹਾਂ, ਜਿੱਥੇ ਮੋਦੀ ਦਾ ਤੇ ਜੇਡੀ ਵੈਂਸ ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਆ ਜੋ ਭਾਰਤ ਦੇ ਦੌਰੇ ਤੇ ਆਇਆ ਵਾ ਤੇ ਭਾਰਤ ਨਾਲ ਦੁਵੱਲੇ ਵਪਾਰ ਸੰਬੰਧੀ ਜਿਹੜਾ ਸਮਝੌਤਾ ਕਰਨ ਆਇਆ, ਉਹਦੇ ਵਿਰੋਧ 'ਚ ਅਸੀਂ ਜਿਹੜਾ ਵਾ ਗੋਲਡਨ ਗੇਟ ਤੇ ਜਿਹੜਾ ਪੁਤਲਾ ਸਾੜ ਕੇ ਤੇ ਉਹਨੂੰ ਜਿਹੜਾ ਵਾ ਉਹਦਾ ਵਿਰੋਧ ਕਰ ਰਹੇ ਆ, ਤਾਂ ਕਿ ਇਹ ਜਿਹੜੇ ਸਮਝੌਤੇ ਆ ਭਾਰਤ ਲਈ ਜਿਹੜੇ ਬਹੁਤ ਹੀ ਖਤਰਨਾਕ ਤੇ ਮਾਰੂ ਸਾਬਤ ਆ। ਜਦੋਂ ਭਾਰਤ ਦੇ ਵਿੱਚ ਜਿਹੜਾ ਬਾਜ਼ਾਰ ਦੇ ਵਿੱਚ ਖਾਦ ਪਦਾਰਥ ਆਉਣਗੇ, ਮੀਟ ਆ, ਮੁਰਗਾ ਵਾ, ਜੋ ਵੀ ਹੋਰ ਫਸਲਾਂ ਵਾ ਸਾਡੇ ਆਉਣਗੀਆਂ ਤੇ ਇਹ ਭਾਰਤ ਦਾ ਜਿਹੜੀਆਂ ਫਸਲਾਂ ਵਾ ਉਹਨਾਂ ਦਾ ਪਹਿਲਾਂ ਰੇਟ ਨਹੀਂ ਮਿਲਿਆ, ਉਹਦੇ ਵਾਸਤੇ ਜਿਹੜਾ ਬਹੁਤ ਨੁਕਸਾਨਦਾਇਕ ਹੈ। ਇਸ ਕਰਕੇ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਇਹਦਾ ਵਿਰੋਧ ਕਰਕੇ ਤੇ ਇਸ ਸਮਝੌਤੇ ਤੋਂ ਭਾਰਤ ਨੂੰ ਜਿਹੜਾ ਬਾਹਰ ਰਹਿਣ ਵਾਸਤੇ ਜਿਹੜਾ ਵਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮਨਸ਼ਾ ਕੀ ਲੱਗ ਰਹੀ ਹੈ ਜੀ ਸਰਕਾਰਾਂ ਦੀ ਜੇ ਵੇਖਿਆ ਜਾਵੇ?
ਸਰਕਾਰਾਂ ਦੀ ਮਨਸ਼ਾ ਇਹ ਵੇਲੇ ਪੂਰੀ ਤਰ੍ਹਾਂ ਖੇਤੀ ਕਾਰਪੋਰੇਟ ਸੈਕਟਰ ਨੂੰ ਜਿਹੜਾ ਵਾ ਪੂਰੀ ਤਰ੍ਹਾਂ ਖਤਮ ਕਰਨਾ ਵਾ, ਵੀ ਖੇਤੀ ਨੂੰ ਖਤਮ ਕਰਕੇ ਤੇ ਇਹਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ, ਕਿਸਾਨੀ ਪੂਰੀ ਤਰ੍ਹਾਂ ਤਬਾਹ ਕਰਨੀ ਆ ਤੇ ਸਾਡੀਆਂ ਜਿਹੜੀਆਂ ਫਸਲਾਂ ਵਾ ਉਹ ਰੋਲ ਕੇ ਤੇ ਬਾਹਰਲੇ ਅਮਰੀਕਾ ਦੇ ਨਾਲ ਸਮਝੌਤੇ ਕਰਕੇ ਸਾਡੇ ਬਾਜ਼ਾਰ ਦੇ ਵਿੱਚ ਉਹ ਖਾਦ ਪਦਾਰਥ ਆਉਣਗੇ ਤੇ ਸਾਡੇ ਜਿਹੜੇ ਪੂਰੀ ਤਰ੍ਹਾਂ ਤਬਾਹ ਦੇਣਗੇ, ਜਿਹਦੇ ਨਾਲ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ, ਵਪਾਰੀ ਵੀ ਮਾਰਿਆ ਜਾਊ ਤੇ ਕਿਸਾਨ ਵੀ ਜਿਹੜਾ ਪੂਰੀ ਤਰ੍ਹਾਂ ਤਬਾਹੀ ਦੇ ਕੰਢੇ ਤੇ ਹੈ।
ਲੱਗਦਾ ਕਿ ਇੱਕ ਪਾਸੇ ਕਿਸਾਨ ਨੂੰ ਤਾਂ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਸੜਕਾਂ ਤੇ ਰੁਲਦਾ ਨਜ਼ਰ ਆ ਰਿਹਾ।
ਬਿਲਕੁਲ ਜੀ, ਕਹਿਣ ਨੂੰ ਤਾਂ ਅੰਨਦਾਤਾ ਹੈ, ਅੰਨਦਾਤਾ ਹੀ ਆ। ਅੰਨ ਪੈਦਾ ਕਰਕੇ ਤੇ 6 ਮਹੀਨੇ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਹੁੰਦਾ, ਜੋ ਮੰਡੀਆਂ 'ਚ ਲੈ ਕੇ ਜਾਂਦਾ ਉਹਦਾ ਭਾਅ ਹੀ ਨਹੀਂ ਮਿਲਦਾ, ਉਹ ਰੁਲ ਜਾਂਦੀ ਆ। ਤੇ ਉਹ ਆਪ ਜਿਹੜਾ ਵਾ ਪੂਰੀ ਮਿਹਨਤ ਕਰਕੇ ਇੱਕ 40 ਕਿਲੋ ਜਿਹੜਾ ਵਾ ਕਣਕ ਬੀਜ ਪਾ ਕੇ ਇੱਕ ਏਕੜ ਦੇ ਵਿੱਚ ਤੇ 40 ਮਣ ਕਣਕ ਕੱਢਦਾ ਵਾ, ਪਰ ਫੇਰ ਘਾਟੇ 'ਚ ਜਾਂਦਾ। ਤੇ ਦੂਜੇ ਬੰਨੇ ਜਿਹੜਾ ਵਾ ਉਹ ਉਦਯੋਗਪਤੀ ਆ, ਉਹ 1 ਕੁਆਂਟਲ ਚੀਜ਼ ਪਾਉਂਦੇ ਤੇ ਵੀ 80 ਕਿਲੋ ਜਿਹੜੀ ਆ ਉਹ ਬਾਹਰ ਨਿਕਲਦੀ ਆ, ਤਾਂ ਫੇਰ ਮੁਨਾਫੇ ਦੇ ਵਿੱਚ ਆ, ਕਿਉਂਕਿ ਉਹਨੂੰ MRP ਮਿਲਦੀ ਆ ਤੇ ਇਧਰ MSP ਵੀ ਨਹੀਂ ਮਿਲਦੀ। ਇਸ ਕਰਕੇ ਕਿਸਾਨ ਕਰਜ਼ਾਈ ਆ, ਦੀ ਫਸਲ ਦਾ ਪੂਰਾ ਰੇਟ ਨਹੀਂ ਮਿਲਦਾ ਤੇ ਸਰਕਾਰਾਂ ਦੀ ਮਨਸ਼ਾ ਜਿਹੜੀ ਆ ਵੀ ਇਹਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਇਹਨੂੰ ਖੇਤੀ ਸੈਕਟਰ ਚੋਂ ਬਾਹਰ ਕੀਤਾ ਜਾਵੇ।
ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਕਿਹਨੇ ਫੂਕੇ ਆ?
ਪੂਰੇ ਪੂਰੇ ਭਾਰਤ ਦੇ ਵਿੱਚ ਮੋਦੀ ਤੇ ਜੇਡੀ ਵੈਂਸ ਜਿਹੜੇ ਆ ਬਾਹਰ ਅਮਰੀਕਾ ਦੇ ਉਪ ਰਾਸ਼ਟਰਪਤੀ ਆ, ਉਹਨਾਂ ਦੇ ਪੁਤਲੇ ਸਾੜ ਰਹੇ ਆ। ਅੱਜ ਅਸੀਂ ਗੋਲਡਨ ਗੇਟ ਤੇ ਖੜੇ ਆ। ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਵੀ ਪੂਰੀ ਤਰ੍ਹਾਂ ਜਿਹੜਾ ਵਾ ਇਹਨਾਂ ਚੀਜ਼ਾਂ ਦਾ ਵਿਰੋਧ ਕਰੋ ਤੇ ਜਥੇਬੰਦ ਹੋ ਕੇ ਸਰਕਾਰਾਂ ਦੇ ਹਰ ਨੀਤੀ ਪਾਲਿਸੀ ਦਾ ਜਿਹੜਾ ਕਾਰਪੋਰੇਟ ਪੱਖੀ ਆ, ਉਹਨਾਂ ਦਾ ਵਿਰੋਧ ਕਰੀਏ ਆਪਾਂ ਤੇ ਆਪਣੀ ਜਿਹੜੀ ਕਿਸਾਨੀ ਜਵਾਨੀ ਦੇ ਸਾਰਾ ਕੁਝ ਆਪਾਂ ਜਿਹੜਾ ਬਚਾਈਏ।
ਮਤਲਬ ਕਈ ਲੋਕ ਇਹ ਸੋਚ ਰਹੇ ਕਿ ਇਹ ਕਿਸਾਨਾਂ ਦੇ ਮੁੱਦੇ ਹੈਗੇ ਨੇ ਤੇ ਕਿਸਾਨ ਹੀ ਬਸ ਆਉਂਦੇ ਨੇ, ਦੂਜੇ ਵਰਗ ਕਿਉਂ ਨਹੀਂ ਆਉਂਦਾ ਜੀ?
ਨਹੀਂ, ਵੇਖੋ, ਸਾਰਾ ਕੁਝ ਇਹ ਜਿਹੜਾ ਵਾ ਕੱਲਾ ਕਿਸਾਨੀ ਨਾਲ ਨਹੀਂ ਜੁੜਿਆ, ਹਰ ਵਰਗ ਨਾਲ ਜੁੜਿਆ ਵਾ। ਹਰ ਵਰਗ ਦਾ ਸਹਿਯੋਗ ਆ, ਹਰ ਵਰਗ ਜਿਹੜਾ ਪੂਰੀ ਤਰ੍ਹਾਂ ਜਿਹੜਾ ਇਹਨੂੰ ਸਹਿਯੋਗ ਦੇ ਰਿਹਾ ਵਾ, ਤਾਂ ਹੀ ਇਹ ਜਿਹੜੇ ਪ੍ਰੋਗਰਾਮ ਹੈ ਉਹ ਸਫਲ ਤਾਂ ਹੀ ਹੁੰਦੇ ਆ ਜਦੋਂ ਹਰ ਇੱਕ ਜਿਹੜਾ ਵਾ ਉਹ ਸਹਿਯੋਗ ਦਊਗਾ। ਹਰ ਇੱਕ ਨੂੰ ਰੋਟੀ ਹਰ ਇੱਕ ਨੇ ਖਾਣੀ ਆ, ਅੰਨ ਹਰ ਇੱਕ ਨੇ ਖਾਣਾ, ਪੂਰੇ ਲੋਕਾਂ ਦਾ ਜਿਹੜਾ ਵਾ ਸਹਿਯੋਗ ਹੈ।
ਹਾਂਜੀ, ਅੱਜ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਜੰਡਿਆਲਾ ਗੁਰੂ ਦੇ ਲਾਗੇ ਗਹਿਰੀ ਮੰਡੀ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਅਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦਾ ਪੁਤਲਾ ਫੂਕਣ ਜਾ ਰਹੇ ਹਾਂ। ਔਰ ਇਹ ਜਿਹੜਾ ਪੁਤਲਾ ਫੂਕ ਪ੍ਰੋਗਰਾਮ ਆ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੇ ਸੱਦੇ ਦੇ ਉੱਤੇ ਪੰਜਾਬ ਦੇ ਵਿੱਚ 18 ਜ਼ਿਲ੍ਹਿਆਂ ਦੇ ਵਿੱਚ ਕੀਤਾ ਜਾ ਰਿਹਾ ਔਰ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਰੀਜ਼ਨ, ਕਾਰਨ ਇਹਦੇ ਵੱਡੇ ਇਹ ਨੇ ਕਿ ਭਾਰਤ ਤੇ ਅਮਰੀਕਾ, ਇਹਨਾਂ ਦੀਆਂ ਸਰਕਾਰਾਂ ਜਿਹੜੀਆਂ ਉਹ ਸਮਝੌਤੇ ਕਰਨ ਜਾ ਰਹੀਆਂ ਵਾ ਔਰ ਉਹਨਾਂ ਸਮਝੌਤਿਆਂ ਦਾ ਰਾਹ ਪੱਧਰਾ ਕਰਨ ਵਾਸਤੇ ਜੇਡੀ ਵੈਂਸ ਜਿਹੜੇ ਨਿੱਜੀ ਦੌਰੇ ਤੇ ਦੱਸੇ ਜਾ ਰਹੇ ਆ ਵੈਸੇ ਕਿ ਇਹਨਾਂ ਦਾ ਨਿੱਜੀ ਦੌਰਾ ਆ, ਪਰ ਏਡੇ ਵੱਡੇ ਕੱਦ ਦੇ ਜਿਹੜੇ ਲੀਡਰ ਹੁੰਦੇ, ਉਹਨਾਂ ਦਾ ਨਿੱਜੀ ਦੌਰਾ ਕੋਈ ਨਹੀਂ ਹੁੰਦਾ, ਉਹਦੇ ਪਿੱਛੇ ਇੱਕ ਸਿਆਸਤ ਲੁਕੀ ਹੁੰਦੀ ਆ। ਔਰ ਕੁਆਡ ਸੰਮੇਲਨ ਹੋਣ ਜਾ ਰਿਹਾ ਵਾ ਇਹਨਾਂ ਸਮਝੌਤਿਆਂ ਵਾਸਤੇ 10ਵੇਂ 11ਵੇਂ ਮਹੀਨੇ ਦੇ ਵਿੱਚ, ਉਹਦਾ ਰਾਹ ਪੱਧਰਾ ਕਰਨ ਵਾਸਤੇ ਨਰਿੰਦਰ ਮੋਦੀ ਤੇ ਆਪਣਾ ਜਿਹੜੇ ਹੈਗੇ ਜੇਡੀ ਵੈਂਸ, ਉਹਨਾਂ ਦੀਆਂ ਮੀਟਿੰਗਾਂ ਇਸ ਦੌਰੇ ਦੌਰਾਨ ਚੱਲ ਰਹੀਆਂ, ਜਿਹਦੇ ਵਿੱਚ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਹੈ ਜਿਹੜੇ ਵੀ ਉਹਨੂੰ ਮੁਕਤ ਵਪਾਰ ਕਿਹਾ ਜਾ ਰਿਹਾ ਕਿ ਬਿਨਾਂ ਕਿਸੇ ਟੈਕਸਾਂ ਤੋਂ ਸਮਝੌਤੇ ਜਿਹੜੇ ਆ, ਵਪਾਰ ਹੈ ਜਿਹੜੇ ਉਹ ਕੀਤੇ ਜਾਣਗੇ। ਹੁਣ ਜਦੋਂ ਭਾਰਤ ਦੇ ਵਿੱਚ ਆਪਣੇ ਕਿਸਾਨ ਮਜ਼ਦੂਰ 8 ਕਰੋੜ ਦੇ ਲਗਭਗ ਜਿਹੜੇ ਹੈਗੇ ਡੇਅਰੀ ਉਤਪਾਦਨ ਦੇ ਵਿੱਚ ਹੀ ਕੰਮ ਕਰ ਰਹੇ ਆ, ਆਪਣੀ ਰੋਜੀ ਰੋਟੀ ਚਲਾ ਰਹੇ ਆ। ਇਸੇ ਤਰੀਕੇ ਨਾਲ ਕਿਸਾਨ ਆ, ਉਹ 60-70 ਕਰੋੜ ਦੇ ਕਰੀਬ ਕਿਸਾਨ ਆ। ਇਸੇ ਤਰੀਕੇ ਪੋਲਟਰੀ ਫਾਰਮ ਦੇ ਵਿੱਚ ਵੀ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਆਪਣੇ ਭਾਰਤੀ ਆ, ਉਹ ਕੰਮ ਕਰਦੇ ਆ। ਉਹਨਾਂ ਸਾਰਿਆਂ ਦੀ ਰੋਜੀ ਰੋਟੀ ਦੇ ਉੱਤੇ ਲੱਤ ਵੱਜਣ ਵਾਲੀ ਆ ਇਹਨਾਂ ਜਿਹੜੇ ਹੈਗੇ ਸਮਝੌਤੇ ਆ, ਕਿਉਂਕਿ ਅਮਰੀਕਾ ਦੇ ਵਿੱਚ ਪ੍ਰੋਡਕਸ਼ਨ ਬਹੁਤ ਜ਼ਿਆਦੀ ਆ, ਫਾਰਮ ਬਹੁਤ ਤਗੜੇ ਆ, ਉਹ ਭਾਵੇਂ ਖੇਤੀਬਾੜੀ ਵਾਲੇ ਫਾਰਮ ਹੋਣ ਤੇ ਭਾਵੇਂ ਪੋਲਟਰੀ ਫਾਰਮ ਹੋਣ, ਭਾਵੇਂ ਡੇਅਰੀ ਫਾਰਮ ਹੋਣ, ਭਾਰਤ ਦੇ ਮੁਕਾਬਲੇ ਬਹੁਤ ਵੱਡੇ ਆ। ਉਹਨਾਂ ਦੀ ਸਰਕਾਰ 80 ਬਿਲੀਅਨ ਦੀ ਸਬਸਿਡੀ ਦਿੰਦੀ ਆ ਡੇਅਰੀ ਵਾਲਿਆਂ ਨੂੰ, ਪਰ ਜਦ ਭਾਰਤ ਦੇ ਵਿੱਚ ਹਾਲਾਤ ਇਹ ਤੋਂ ਬਿਲਕੁਲ ਉਲਟੇ ਆ, ਕੁਝ ਵੀ ਇਹਨਾਂ ਸਬਸਿਡੀ ਨਹੀਂ ਦਿੱਤੀ ਜਾਂਦੀ। ਸੋ ਭਾਰਤ ਨੂੰ ਇੱਕ ਮੰਡੀ ਤੌਰ ਤੇ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਮਰੀਕਾ ਵਿੱਚ ਪ੍ਰੋਡਿਊਸ ਹੋਊਗੀ ਤੇ ਭਾਰਤ ਦੇ ਜਿਹੜੇ ਲੋਕਲ ਅੰਦਰ ਹੈਗੇ ਆ ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਦੇ ਕਾਰੋਬਾਰ ਤਬਾਹ ਕਰਕੇ ਉੱਥੋਂ ਵਾਲੇ ਸਾਰੇ ਪ੍ਰੋਡਕਟ ਲਿਆ ਕੇ, ਉੱਥੋਂ ਦੀ ਉਤਪਾਦ ਲਿਆ ਕੇ ਇੱਥੇ ਵੇਚਣ ਵਾਸਤੇ ਜਿਹੜੇ ਸਮਝੌਤੇ ਆ ਉਹ ਕੀਤੇ ਜਾ ਰਹੇ ਆ। ਅਸੀਂ ਕਹਿੰਦੇ ਆ ਕਿ ਭਾਰਤ ਦੇ ਲੋਕਾਂ ਦਾ ਗਲ ਘੁੱਟ ਕੇ ਜੇ ਸਰਕਾਰ ਸਮਝੌਤੇ ਕਰਨ ਜਾ ਰਹੀ ਹੈ ਤੇ ਉਹਨੂੰ ਇਹਨਾਂ ਸਮਝੌਤਿਆਂ ਤੋਂ ਬਚਣਾ ਚਾਹੀਦਾ। ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਕਹਿੰਦੇ ਆ ਕਿ ਜਿਹੜੇ ਸਮਝੌਤੇ ਅਮਰੀਕਾ ਦੇ ਹੱਕ 'ਚ ਨਹੀਂ ਹੁੰਦੇ, ਅਸੀਂ ਇਹ ਸਮਝੌਤੇ ਨਹੀਂ ਕਰਦੇ। ਭਾਰਤ ਦੇ ਪ੍ਰਧਾਨ ਮੰਤਰੀ ਨੂੰ ਇੱਥੇ 56 ਇੰਚ ਦਾ ਸੀਨਾ ਦਿਖਾਉਣਾ ਚਾਹੀਦਾ ਕਿ ਉਹ 56 ਇੰਚ ਦਾ ਸੀਨਾ ਦਿਖਾ ਕੇ ਠੋਕ ਕੇ ਨਾ ਕਰਨ ਇਹਨਾਂ ਸਮਝੌਤਿਆਂ ਨੂੰ। ਪਰ ਜਿੱਥੋਂ ਤੱਕ ਸਾਨੂੰ ਦਿਖਾਈ ਦੇ ਰਿਹਾ, ਉਹ ਇਹਨਾਂ ਅੱਗੇ ਹਥਿਆਰ ਸੁੱਟ ਚੁੱਕੇ ਆ। ਇਸ ਕਰਕੇ ਜੇਡੀ ਵੈਂਸ ਤੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਪੁਤਲਾ ਫੂਕ ਕੇ ਦੇਸ਼ ਭਰ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ ਔਰ ਇਹ ਦੱਸ ਰਹੇ ਆ ਕਿ ਜਿਹੜੇ ਦੇਸ਼ ਦੇ ਆਮ ਕਿਸਾਨ ਹੈ, ਮਜ਼ਦੂਰ ਆ, ਡੇਅਰੀ ਵਾਲੇ ਆ, ਪੋਲਟਰੀ ਵਾਲੇ ਆ, ਮੀਟ ਉਤਪਾਦਕ ਆ, ਉਹ ਸਾਰੇ ਇਸ ਚੀਜ਼ ਦੇ ਵਿਰੋਧ ਦੇ ਵਿੱਚ ਨੇ, ਇਸ ਲਈ ਇਹ ਪੁਤਲੇ ਫੂਕੇ ਜਾ ਰਹੇ ਆ।
ਜਿਹੜਾ ਧਰਨਾ ਭਾਰਤ ਤੋਂ ਕੀਤਾ ਗਿਆ ਵਾ, ਉਹਦੇ ਪਿੱਛੇ ਵੀ ਮਕਸਦ ਇਹੋ ਹੀ ਲੱਗਦਾ?
ਕਿਤੇ ਲੱਗਦਾ ਹੈ, ਇਹ ਚੀਜ਼ਾਂ ਵੇਖੋ, ਜਦੋਂ ਸਾਫ਼ ਹੁੰਦੀ ਨਾ ਤਸਵੀਰ, ਉਦੋਂ ਲੱਗਦੀਆਂ, ਕਿਉਂਕਿ ਕਿਤੇ ਲੱਗਦਾ ਹੋਊਗਾ ਸਰਕਾਰ ਨੂੰ, ਪੰਜਾਬ ਸਰਕਾਰ ਰਲੀ ਹੋਈ ਹੈ ਇਹਨਾਂ ਦੇ ਨਾਲ, ਕੇਂਦਰ ਦੇ ਇਸ਼ਾਰੇ ਦੇ ਉੱਤੇ ਚੁਕਾਇਆ ਪੰਜਾਬ ਸਰਕਾਰ ਨੇ। ਕਿਤੇ ਲੱਗਦਾ ਹੋਊਗਾ ਕਿ ਜੇ ਉਹ ਦੋ ਜਗ੍ਹਾ ਦੇ ਉੱਤੇ ਮੋਰਚੇ ਦੋ ਤਿੰਨ ਜਗ੍ਹਾ ਤੇ ਲੱਗੇ ਰਹਿੰਦੇ ਆ, ਜੇ ਇਹੋ ਜਿਹੇ ਸਮਝੌਤੇ ਹੋਣ ਜਾ ਰਹੇ ਹੋਣ, ਤੇ ਫਿਰ ਲੋਕ ਕਿਤੇ ਨਾ ਕਿਤੇ ਉਹਨਾਂ ਨਾਲ ਜੁੜਦੇ ਜਾਣਗੇ ਤੇ ਅੰਦੋਲਨ ਵੱਡਾ ਹੋ ਜਾਊਗਾ। ਇਸ ਲਈ ਸਰਕਾਰ ਨੇ ਇੱਕ ਰਿਸਕ ਲਿਆ ਵਾ।
ਉਹ ਰਿਸਕ ਜਿਹੜਾ ਹਾਲਾਂਕਿ ਮਹਿੰਗਾ ਪਿਆ ਪੰਜਾਬ ਸਰਕਾਰ ਨੂੰ। ਤੁਸੀਂ ਵੇਖਦੇ ਹੀ ਹੋ ਹੁਣ ਜਿਸ ਤਰੀਕੇ ਨਾਲ ਮੰਤਰੀਆਂ ਨੂੰ ਘੇਰਿਆ ਜਾ ਰਿਹਾ, ਜਿਹੜੇ ਲੀਡਰ ਆਉਂਦੇ ਉਹਨਾਂ ਨੂੰ ਘੇਰਿਆ ਜਾ ਰਿਹਾ, ਪਰ ਕਿਤੇ ਵੱਡੀ ਰਾਜਨੀਤੀ ਉਹਦੇ ਪਿੱਛੇ ਇਹ ਵੀ ਸੀ ਕਿ ਉਹ ਅੰਦੋਲਨ ਇਸ ਚੀਜ਼ ਨੂੰ ਲੈ ਕੇ ਵੱਡਾ ਨਾ ਹੋ ਜਾਵੇ, ਇਸ ਲਈ ਅੰਦੋਲਨ ਜਿਹੜਾ ਤਾਰਪੀਡੋ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਅੰਦੋਲਨ ਜਾਰੀ ਆ, ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਹੈ ਜੀ।
ਇਸ ਦੇ ਉੱਪਰ ਜਿਹੜਾ ਵਾ ਵਪਾਰੀ ਵਰਗ ਤੇ ਕਿੰਨਾ ਕੁ ਅਸਰ ਜਿਹੜਾ ਪਵੇਗਾ?
ਵਪਾਰੀ ਵਰਗ ਦੇਖੀਏ ਜੀ, ਮੈਂ ਜਿਵੇਂ ਤੁਹਾਨੂੰ ਕਿਹਾ ਵੀ 8 ਕਰੋੜ ਲੋਕ ਦੁੱਧ ਉਤਪਾਦਨ ਦੇ ਖੇਤਰ 'ਚ ਨੇ। ਦੁੱਧ ਉਤਪਾਦਨ ਜਿਹੜਾ ਉਹ ਥੱਲੇ ਇੱਕ ਪਿੰਡ ਦੀ ਇੱਕ ਖੁਰਲੀ ਤੋਂ ਲੈ ਕੇ ਉੱਪਰਲੇ ਬੰਨੇ ਤੱਕ ਸ਼ਹਿਰ ਦੇ ਰਸੋਈ ਹੈ ਜਿਹੜੀ, ਸ਼ਹਿਰ ਦੇ ਵਿੱਚ ਪੌਸ਼ ਏਰੀਆ ਦੇ ਵਿੱਚ ਜਿਹੜੀ ਰਸੋਈ ਆ, ਉੱਥੋਂ ਤੱਕ ਪ੍ਰਭਾਵਿਤ ਕਰਦਾ। ਅੱਜ ਹੋ ਸਕਦਾ ਕਿਸੇ ਨੂੰ ਇਹ ਲੱਗੇ ਕਿ ਸਸਤਾ ਦੁੱਧ ਆਉਣਾ ਅਮਰੀਕਾ ਤੋਂ ਤੇ ਚੰਗੀ ਗੱਲ ਹੋਊਗੀ, ਅੱਧੇ ਰੇਟ ਤੇ ਮਿਲੂ ਸ਼ਾਇਦ, ਪਰ ਉਹ ਮਿਲੂਗਾ ਕਿੰਨੀ ਦੇਰ? ਉਹ ਉਨੀ ਦੇਰ ਹੀ ਮਿਲੂਗਾ ਜਿੰਨੀ ਦੇਰ ਭਾਰਤ ਦੇ ਲੋਕਲ ਜਿਹੜੇ ਪ੍ਰੋਡਿਊਸਰ ਆ, ਉਹਨਾਂ ਦਾ ਕੰਮ ਤਬਾਹ ਨਹੀਂ ਹੋ ਜਾਂਦਾ। ਪ੍ਰਾਈਵੇਟ ਕਦੇ ਵੀ ਜਿਹੜਾ ਖਿਡਾਰੀ ਆ, ਕਦੇ ਵਪਾਰੀ ਆ, ਉਹ ਕਦੇ ਵੀ ਉਹਨਾਂ ਲੋਕਾਂ ਨੂੰ ਫਾਇਦਾ ਨਹੀਂ ਦਿੰਦਾ, ਉਹ ਆਪਣਾ ਫਾਇਦਾ ਵੇਖਦਾ ਹੁੰਦਾ। ਇਸ ਕਰਕੇ ਵਪਾਰ ਜਿਹੜਾ ਦੁੱਧ ਦੇ ਨਾਲ ਸੰਬੰਧਿਤ ਆ, ਜਿਹੜਾ ਮੀਟ ਨਾਲ ਸੰਬੰਧਿਤ ਆ, ਜਿਹੜਾ ਪੋਲਟਰੀ ਨਾਲ ਸੰਬੰਧਿਤ ਆ, ਹੋਰ ਵੀ ਕੋਈ ਜਿਹੜਾ ਖੇਤੀ ਜਿਣਸਾਂ ਨਾਲ ਸੰਬੰਧਿਤ ਸਾਰੇ ਵਪਾਰ ਆ, ਜਦੋਂ ਸਸਤੀ ਇੱਥੇ ਕੋਈ ਪ੍ਰੋਡਿਊਸ ਡੰਪ ਕੀਤੀ ਜਾਊਗੀ, ਉਹਨਾਂ ਦਾ ਵਪਾਰ ਦਾ ਸਿੱਧਾ ਸਿੱਧਾ ਨੁਕਸਾਨ ਹੋਣ ਜਾ ਰਿਹਾ। ਖਾਸ ਤੌਰ ਤੇ ਜਿਵੇਂ ਸਾਡੇ ਵੇਰਕਾ ਵਰਗੇ ਮਿਲਕ ਪਲਾਂਟ ਹੈ ਵੇਰਕਾ, ਜਾਂ ਅਮੂਲ ਵਾਲਾ ਕੰਮ ਕਰਦਾ, ਜਾਂ ਮਦਰ ਡੇਅਰੀ ਵਾਲੇ ਕੰਮ ਕਰਦੇ ਆ, ਔਰ ਜਿੰਨੇ ਵੀ ਪ੍ਰੋਡਿਊਸਰ ਹੈਗੇ ਆ, ਉਹ ਸਾਰਿਆਂ ਦੀ ਜੇ ਹੁਣ 30 ਰੁਪਏ ਦੇ ਕਰੀਬ ਮੰਨ ਲਓ ਦੁੱਧ ਮਾਰਕੀਟ ਦੇ ਵਿੱਚ ਮੌਜੂਦ ਆ, ਤੇ ਕੋਈ 40 ਰੁਪਏ ਵਾਲਾ 50 ਰੁਪਏ ਵਾਲਾ ਕਿਉਂ ਖਰੀਦੂਗਾ? ਇਸ ਲਈ ਉਹਨਾਂ ਨੇ ਇਹ ਲੰਬੀ ਨੀਤੀ ਤੇ ਤਹਿਤ ਕੰਮ ਕਰ ਰਿਹਾ। ਸਾਡੇ ਲੋਕਾਂ ਨੂੰ ਵੀ ਇਹ ਚੀਜ਼ ਜਿਹੜੀ ਆ ਉਹ ਸਮਝ ਆ ਜਾਣੀ ਚਾਹੀਦੀ ਹੈ।
ਆ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਵਾ, 27 ਸੈਲਾਨੀ ਜਿਹੜੇ ਮਰ ਚੁੱਕੇ ਨੇ, ਉਹਨਾਂ ਬਾਰੇ ਕੀ ਕਹਿਣਾ?
ਵੇਖੋ ਜੀ, ਇਹ ਬਹੁਤ ਹੀ ਜ਼ਿਆਦਾ ਦੁਖਦਾਈ ਤੇ ਪਰੇਸ਼ਾਨ ਕਰਨ ਵਾਲੀ ਚੀਜ਼ ਹੈ। ਅਸੀਂ ਕਹਿੰਦੇ ਆ ਕਿ ਵੇਖੋ, ਜਿਹੜੇ ਵੀ ਤਰੀਕੇ ਨਾਲ ਇੱਕ ਚੀਜ਼ ਕਾਰਵਾਈ ਅੰਜਾਮ ਦਿੱਤੀ ਗਈ ਆ, ਖਾਸ ਤੌਰ ਤੇ ਜਦੋਂ ਕਿਸੇ ਨੂੰ ਇੱਕ ਖਾਸ ਕਿਸੇ ਧਰਮ ਦਾ ਨਾਮ ਲੈ ਕੇ ਉਹਨੂੰ ਚੀਜ਼ ਨੂੰ, ਬੰਦੇ ਨੂੰ ਉਹ ਚੀਜ਼ ਪੁੱਛ ਕੇ ਟਾਰਗੇਟ ਕੀਤਾ ਗਿਆ, ਸਾਨੂੰ ਉਸ ਚੀਜ਼ ਤੋਂ ਲੱਗਦਾ ਕਿ ਇਹ ਚੀਜ਼ ਦੇ ਪਿਛਲੇ ਬੰਨੇ ਕਿਤੇ ਕੋਈ ਸਿਆਸਤ ਵੀ ਹੈਗੀ। ਜਿਹੜੇ ਤਰੀਕੇ ਦਾ ਮਾਹੌਲ ਭਾਰਤ ਦੇ ਵਿੱਚ ਬਣਾਇਆ ਗਿਆ, ਪਹਿਲਾਂ ਭਾਰਤ ਨੂੰ ਵੰਡਿਆ, ਉਦੋਂ ਧਰਮ ਪੁੱਛੇ ਗਏ। ਜਦੋਂ ਦੰਗੇ ਹੁੰਦੇ ਕਿਤੇ, ਉਦੋਂ ਧਰਮ ਪੁੱਛ ਕੇ ਮਾਰਿਆ ਜਾਂਦਾ। ਜਦੋਂ ਕੋਈ ਬਲਾਤਕਾਰ ਹੁੰਦਾ, ਉਦੋਂ ਵੀ ਉਹਦਾ ਧਰਮ ਪੁੱਛ ਲਿਆ ਜਾਂਦਾ। ਜਦੋਂ ਕੋਈ ਕਤਲ ਕਰਨ ਲੱਗਦੇ ਆ, ਉਦੋਂ ਵੀ ਧਰਮ ਪੁੱਛ ਲੈਂਦੇ ਆ। ਜੇ ਇਹ ਚੀਜ਼ਾਂ ਦੇ ਪਿਛਲੇ ਬੰਨੇ ਸਿਆਸਤ ਸਾਨੂੰ ਦਿਖਾਈ ਦੇ ਰਹੀ ਆ ਕਿ ਕਿਤੇ ਨਾ ਕਿਤੇ ਇਹ ਸਰਕਾਰਾਂ ਦੀ ਨਾਕਾਮੀ ਤੇ ਇੱਕ ਰਹਿ ਗਈ। ਜੇ ਨਿਹੱਥੇ ਕਿਸਾਨ ਦਿੱਲੀ ਨਹੀਂ ਜਾ ਸਕਦੇ ਤੇ ਐਡੇ ਐਡੇ ਵੱਡੇ ਹਥਿਆਰ, ਬਰੂਦ, ਗੋਲਾ ਬਰੂਦ ਲੈ ਕੇ ਅੱਤਵਾਦੀ ਕਿੱਦਾਂ ਵੜ ਆਉਂਦੇ ਆ ਸਾਡੀ ਸਰਹੱਦ ਦੇ ਵਿੱਚ? ਇਸ ਲਈ ਅਸੀਂ ਕਹਿੰਦੇ ਹਾਂ ਬਹੁਤ ਦੁਖਦਾਈ ਆ, ਸਾਡੀ ਸੰਵੇਦਨਾ ਉਹਨਾਂ ਪਰਿਵਾਰਾਂ ਦੇ ਨਾਲ ਆ। ਅਸੀਂ ਇਹ ਚੀਜ਼ ਕਵਾਂਗੇ ਕਿ ਇਹ ਬਹੁਤ ਗਲਤ ਗੱਲ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਸਖਤੀ ਨਾਲ ਇਸ ਚੀਜ਼ ਦੇ ਉੱਤੇ ਸਟੈਂਡ ਲੈਣਾ ਚਾਹੀਦਾ। ਇਸ ਮਾਮਲੇ ਦੇ ਵਿੱਚ ਅਸੀਂ ਦੇਸ਼ ਦੇ ਨਾਲ ਖੜੇ ਆ, ਦੇਸ਼ ਦੀ ਸਰਕਾਰ ਦੇ ਨਾਲ ਖੜੇ ਆ। ਉਹਨਾਂ ਨੂੰ ਸਟੈਂਡ ਜਿਹੜਾ ਜ਼ਬਰਦਸਤ ਸਟੈਂਡ ਲੈ ਕੇ, ਤਾਂ ਕਿ ਇਹੋ ਜਿਹੇ ਆਉਣ ਵਾਲੇ ਭਵਿੱਖ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਇਸ ਕਰਕੇ ਇਸ ਚੀਜ਼ ਦਾ ਅਸੀਂ ਉਸ ਚੀਜ਼ ਦੇ ਉੱਤੇ ਜਿਹੜਾ ਉਹ ਵੀ ਵਿਰੋਧ ਆਪਣਾ ਜ਼ਾਹਰ ਕਰਦੇ।